ਬਲਕਾਰ ਸਿੰਘ ਮੌਜੂਦ ਨੇ। ਬਲਕਾਰ ਸਿੰਘ ਜੀ, ਬਹੁਤ ਵੱਡਾ ਇਲਜ਼ਾਮ ਰਵਨੀਤ ਬਿੱਟੂ ਨੇ ਲਾਇਆ, ਕਹਿੰਦੇ ਕਿ ਟਾਰਗੇਟ ਕਰਕੇ ਹਿੰਦੂ ਲੀਡਰ ਦੇ ਘਰ ਦੇ ਉੱਤੇ ਹਮਲਾ ਹੋਇਆ।
ਨਹੀਂ, ਦੇਖੋ ਜੀ, ਬੜੀ ਮਾੜੀ ਗੱਲ ਹੈ ਜਿਹੜੀ ਇਹ ਮਿਸਹੈਪਨਿੰਗ ਹੋਈ ਹੈ, ਬਹੁਤ ਮਾੜੀ ਗੱਲ ਹੈ। ਤੋ ਅਸੀਂ ਤੇ ਚਾਹੁੰਦੇ ਕਿ ਵੇਖੋ ਪੰਜਾਬ ਦੇ ਅੰਦਰ ਸ਼ਾਂਤੀ ਵਰਗਾ ਮਾਹੌਲ ਰਵੇ, ਕਿਉਂਕਿ ਜਿੱਦਾਂ ਤੁਸੀਂ ਗੱਲ ਕਰ ਰਹੇ ਸੀਗੇ, ਵੇਖੋ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਸਫਰ ਕੀਤਾ, ਕਿਉਂਕਿ ਅਸੀਂ ਇਸ ਦੌਰ ਦੇ ਵਿੱਚੋਂ ਲੰਘੇ ਹੋਏ ਹਾਂ, ਬੜੀਆਂ ਮੁਸੀਬਤਾਂ ਝੱਲੀਆਂ। ਪੰਜਾਬ ਦੇ ਨੌਜਵਾਨ ਬੱਚੇ, ਚਾਹੇ ਉਹ ਪੁਲਿਸ ਅਫਸਰ ਸੀ, ਚਾਹੇ ਪਬਲਿਕ ਦੇ ਵਿੱਚ ਸੀਗੇ ਸਾਡੇ ਸਾਥੀ, ਤੋਂ ਬੜਾ ਸਫਰ ਕੀਤਾ। ਤਾਂ ਅਸੀਂ ਇਹੀ ਕਹਾਂਗੇ ਕਿ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਹੈ, ਜਿਵੇਂ ਲਾਰੈਂਸ ਬਿਸ਼ਨੋਈ ਹੈ, ਉਹ ਜਿਹੜਾ ਅਹਿਮਦਾਬਾਦ ਦੀ ਜੇਲ੍ਹ ਦੇ ਵਿੱਚ ਹੈ, ਇਹਨਾਂ ਦਾ ਡਾਇਰੈਕਟਲੀ ਕਨੈਕਟਡ ਪਾਕਿਸਤਾਨ ਦੇ ਨਾਲ ਹੈ, ਉਹ ਸ਼ਰਾਰਤ ਕਰ ਰਹੇ ਹੈਗੇ ਆ, ਪੰਜਾਬ 'ਚ ਮਾਹੌਲ ਖਰਾਬ ਕਰਨਾ ਚਾਹੁੰਦੇ ਹੈਗੇ ਆ। ਅਸੀਂ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਆਪਸੀ ਸਦਭਾਵਨਾ, ਪਿਆਰ ਬਣਿਆ ਰਵੇ।
ਇਹ ਤੁਹਾਡੇ ਮੁਤਾਬਕ ਲਾਰੈਂਸ ਬਿਸ਼ਨੋਈ ਹੋ ਸਕਦਾ ਇਹਦੇ ਵਿੱਚ?
ਦੇਖੋ ਜੀ, ਇਹ ਤਾਂ ਪੁਲਿਸ ਇਹਦੇ ਵਾਸਤੇ ਇਨਵੈਸਟੀਗੇਸ਼ਨ ਕਰ ਰਹੀ ਹੈਗੀ ਆ ਔਰ ਉਹ ਦੇਖੇਗੀ, ਵੇਖੋ ਚੋਂ ਕੀ ਨਿਕਲਦਾ ਹੈਗਾ ਸਾਰੀ ਗੱਲ। ਜੋ ਵੀ ਹੋਇਆ ਉਹ ਮੰਦਭਾਗਾ ਹੈ ਔਰ ਕੇਸ ਸਟੇਟਸ ਮੈਂ ਪੁਲਿਸ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਆ, ਉਹ ਲੱਗੇ ਹੋਏ, ਸਾਰੀ ਗੱਲ ਦਾ ਕਲੀਅਰ ਹੋ ਜਾਏਗੀ।
ਕਾਲੀਆ ਸਾਹਿਬ ਤਾਂ ਕਹਿੰਦੇ ਪੁਲਿਸ ਦੇ ਕੋਲ ਜਾ ਕੇ ਅਸੀਂ ਤਾਂ ਬਾਹਰ ਖੜਕਾਏ, ਪੁਲਿਸ ਬਾਹਰ ਹੀ ਨਹੀਂ ਆਈ ਥਾਣੇ ਚੋਂ ਕਹਿੰਦੇ।
ਨਹੀਂ, ਐਸੀ ਕੋਈ ਗੱਲ ਨਹੀਂ। ਵੇਖੋ, ਮੈਂ ਤਾਂ ਇੱਕ ਸ਼ਹਿਰਦਾਰ ਹੋਣ ਦੇ ਨਾਤੇ, ਸਾਡੇ ਪਹਿਲੋਂ ਵੀ ਕਾਲੀਆ ਸਾਹਿਬ ਬੜੇ ਸਤਿਕਾਰਯੋਗ, ਅਸੀਂ ਇਕੱਠੇ ਪਰਿਵਾਰ ਵਾਂਗੂ ਪਿਆਰ ਰਿਹਾ, ਸ਼ਹਿਰਦਾਰ ਰਿਹਾ ਸੀ। ਪਾਰਟੀ ਇੱਕ ਡਿਫਰੈਂਟ ਇਸ਼ੂ ਹੈ, ਬਟ ਨਹੀਂ, ਐਜ ਏ ਹਿਊਮਨ ਬੀਇੰਗ ਮਤਲਬ ਇਹ ਬੜੀ ਮੰਦਭਾਗੀ ਘਟਨਾ ਔਰ ਕੋਈ ਐਸੀ ਗੱਲ ਨਹੀਂ, ਪੁਲਿਸ ਇਹਨਾਂ ਨੂੰ ਪੂਰਾ ਸਹਿਯੋਗ ਦੇ ਰਹੀ ਹੈ, ਕਿਉਂਕਿ ਪੁਲਿਸ ਦੀ ਡਿਊਟੀ ਬਣਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
aam admi party, Punjab ਦੀ ਸਰਕਾਰ ਆਪਣੇ ਪੰਜਾਬ ਦੇ ਹਰ ਵਸਿੰਦੇ ਦੇ ਨਾਲ ਖੜੀ ਹੈ। ਸ਼੍ਰੀ ਮਨੋਰੰਜਨ ਕਾਲੀਆ ਜੀ ਬਹੁਤ ਹੀ ਸਤਿਕਾਰਤ ਨੇਤਾ ਨੇ ਸਾਡੇ ਪੰਜਾਬ ਦੇ। ਉਹਨਾਂ ਦੇ ਘਰ ਜੋ ਰਾਤ ਧਮਾਕਾ ਹੋਇਆ, ਉਹਦੀ ਸਭ ਨੂੰ ਚਿੰਤਾ ਹੈ। ਔਰ ਮੈਂ ਇਹ ਗੱਲ ਕਹਿਣੀ ਚਾਹਾਂਗਾ, ਇਹ ਸਾਡੀ ਭਾਈਚਾਰਕ ਸਾਂਝ ਔਰ ਅਮਨ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਉਹਨਾਂ ਤੱਤਵਾਂ ਵੱਲੋਂ ਜੋ ਪੰਜਾਬ ਦੇ ਦੁਸ਼ਮਣ ਨੇ, ਜੋ ਦੇਸ਼ ਦੇ ਦੁਸ਼ਮਣ ਨੇ। ਇਹੋ ਜਿਹੀਆਂ ਘਟਨਾਵਾਂ ਕਰਕੇ ਉਹ ਤੱਤਵ ਲੋਕਾਂ 'ਚ ਇੱਕ ਟੈਰਰ, ਇੱਕ ਦਹਿਸ਼ਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਪਹਿਲਾਂ ਵੀ ਇਹੋ ਜਿਹੀਆਂ ਕੋਸ਼ਿਸ਼ਾਂ ਕਰਦੇ ਰਹੇ ਨੇ, ਲੇਕਿਨ ਪੰਜਾਬੀਆਂ ਨੇ ਹਮੇਸ਼ਾ ਇਕਜੁੱਟਤਾ ਨਾਲ ਇਹੋ ਜਿਹੇ ਤੱਤਵਾਂ ਦਾ ਮੁਕਾਬਲਾ ਕੀਤਾ। ਪੰਜਾਬ ਇੱਕ ਐਸੀ ਧਰਤੀ ਹੈ ਜਿਹੜੀ ਬਾਰਡਰ ਸਟੇਟ ਹੈ, ਸਾਡੇ ਗੁਆਂਢ ਪਾਕਿਸਤਾਨ ਹੈ ਔਰ ਬਹੁਤ ਸਾਰੇ ਐਸੇ ਲੋਕ ਨੇ, ਐਸੀਆਂ ਸ਼ਕਤੀਆਂ ਨੇ ਜਿਹੜੀਆਂ ਸਾਡੇ ਪੀਸਫੁਲ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀਆਂ ਨੇ, ਪਰ ਅਸੀਂ ਇਹ ਬਿਲਕੁਲ ਨਹੀਂ ਹੋਣ ਦਿਆਂਗੇ। ਇਹਦੇ ਵਿੱਚ ਕੋਈ ਪਾਰਟੀ ਦੀ ਨਜ਼ਰ ਤੋਂ, ਦ੍ਰਿਸ਼ਟੀ ਤੋਂ ਦੇਖਣ ਦੀ ਲੋੜ ਨਹੀਂ। ਇਸ ਲਾਅ ਐਂਡ ਆਰਡਰ ਤੇ ਜਾਂ ਸ਼ਾਂਤੀ ਦੇ ਮੁੱਦੇ ਤੇ ਅਸੀਂ ਸਾਰੇ ਇਕੱਠੇ ਹਾਂ, ਕਾਲੀਆ ਸਾਹਿਬ ਦੇ ਨਾਲ ਆ। ਸਾਡੀ ਸਟੇਟ ਦੀ ਸੀਨੀਅਰ ਲੀਡਰਸ਼ਿਪ ਨੇ ਵੀ ਕਾਲੀਆ ਸਾਹਿਬ ਨਾਲ ਗੱਲ ਕੀਤੀ ਹੈ ਤੇ ਸਰਕਾਰ ਔਰ aam admi party ਇਸ ਮੌਕੇ ਤੇ ਉਹਨਾਂ ਦੇ ਨਾਲ ਖੜੀ ਹੈ ਔਰ ਮੈਨੂੰ ਯਕੀਨ ਹੈ ਕਿ ਸਾਡੀ ਪੰਜਾਬ ਦੀ ਪੁਲਿਸ ਬਹੁਤ ਜਲਦੀ ਇਹੋ ਜਿਹੇ ਅਨਸਰਾਂ ਦੇ ਗਲ ਤੱਕ ਪਹੁੰਚ ਜਾਏਗੀ ਔਰ ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ।
ਟੀਨੂ ਸਰ, ਇਹਦੇ ਪਿੱਛੇ ਹੱਥ ਕਿਹਦਾ ਤੁਹਾਨੂੰ ਲੱਗਦਾ ਜੀ?
ਦੇਖੋ, ਇਹ ਉਹੀ ਲੋਕ ਨੇ ਜਿਹੜੇ ਸਾਡੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੇ ਨੇ ਔਰ ਲੋਕਾਂ ਵਿੱਚ ਦਹਿਸ਼ਤ ਕ੍ਰੀਏਟ ਕਰਨਾ ਚਾਹੁੰਦੇ ਨੇ। ਇਹ ਉਹਨਾਂ ਦਾ ਭਰਮ ਭੁਲੇਖਾ ਨਿਕਲੇਗਾ। ਅਸੀਂ ਸਾਰੇ ਪੰਜਾਬੀ ਇਕੱਠੇ ਹਾਂ। ਠੀਕ ਹੈ, ਰਾਜਨੀਤੀ ਸਾਡੀ ਆਪਣੀ ਆਪਣੀ ਹੈ, ਲੇਕਿਨ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇ ਮੁੱਦੇ ਤੇ ਅਸੀਂ ਸਾਰੇ ਇਕੱਠੇ ਹਾਂ। ਸਾਡੀ ਪਾਰਟੀ ਸਾਰੇ ਪੰਜਾਬੀਆਂ ਦੇ ਨਾਲ ਖੜੀ ਹੈ।